ਕਿਸਾਨ ਭਰਾਵੋ, ਇਹ ਜਿਹੜੀ ਮੱਕੀ ਆਪਣੀ ਤੁਹਾਨੂੰ ਮੈਂ ਦਿਖਾ ਰਿਹਾ ਸਕਰੀਨ ਦੇ ਵਿੱਚ, ਇਹ ਭਰਾਵੋ ਆਪਣੀ 1844 ਮੱਕੀ ਆ। ਕਿਸਾਨ ਭਰਾਵੋ, ਇਹਨੂੰ ਬੀਜੀ ਨੂੰ ਹੋ ਗਿਆ ਘੱਟੋ ਘੱਟ ਡੇਢ ਮਹੀਨਾ। ਇਹ 30 ਤਰੀਕ ਨੂੰ ਡੇਢ ਮਹੀਨਾ ਹੋ ਜੂ ਭਰਾਵੋ ਕੱਲ੍ਹ ਨੂੰ ਇਹਨੂੰ ਬੀਜੀ ਨੂੰ। ਇਹ 1844 ਮੱਕੀ ਆ। ਬਹੁਤ ਵਧੀਆ, ਪੱਤਾ ਦੇਖੋ ਕਿੰਨਾ ਚੌੜਾ ਗਾ, ਵਧੀਆ ਗਰੋਥ ਕਰ ਰਹੀ ਆ ਭਰਾਵੋ। ਤੇ ਇਹਦੇ ਨਾਲ ਹੀ ਇੱਕ ਮੈਂ ਮਤਲਬ ਬੀਜੀ ਤੀ ਮੱਕੀ ਵੀ ਆਪਾਂ ਮਤਲਬ ਚਾਰ ਲਾਂਗੇ ਉਹਨੂੰ, ਕਿਉਂਕਿ ਆਪਾਂ ਉਹ ਤੋਂ ਹੀ ਬਿਜਾਤੀ ਤੀ ਭਰਾਵੋ, ਮਸ਼ੀਨ ਤੋਂ, ਬੀਜਣ ਵਾਲੀ ਤੋਂ। ਜਿਹੜੀ ਆਹ ਮੱਕੀ ਬਿਜਾਈ ਤੀ, ਉਹ ਮੱਕੀ ਦਾ ਤੁਹਾਨੂੰ ਕੱਦ ਦਿਖਾਉਣਾ ਭਰਾਵੋ ਮੈਂ। ਇਹਦੇ ਨਾਲ ਇੱਕੋ ਦਿਨ ਬੀਜੀ ਹੋਈ ਆ। ਆਹ ਦੇਖੋ ਜੀ, ਉਹ ਮੱਕੀ ਦੇ ਵਿੱਚ ਮੇਰਾ ਸਿਰ ਮਾੜਾ ਮਾੜਾ ਦੀਂਹਦਾ ਹੈਗਾ ਤੇ ਜਿਹੜੀ ਇਹ 1844 ਮੱਕੀ ਆ, ਇਹ ਮੱਕੀ ਭਰਾਵੋ ਮੇਰੇ ਛਾਤੀ ਤੱਕ ਆਉਂਦੀ ਨਹੀਂ ਹੈਗੀ, ਇਹ ਧੁੰਨੀ ਤੱਕ, ਮਤਲਬ ਆਪਣੇ ਢਿੱਡ ਤੱਕ ਆਉਂਦੀ ਆ। ਤੇ ਬਾਕੀ ਜਿਹੜੀ ਇਹ ਮੱਕੀ ਆ, ਇਹਦੇ ਵਿੱਚ ਭਰਾਵੋ ਮੇਰਾ ਕੱਲਾ ਸਿਰ ਸਿਰ ਦੀਂਹਦਾ ਹੈਗਾ, ਕੱਲਾ ਮੂਹਰੇ ਦੀਂਹਦਾ ਇੰਨਾ ਕੁ, ਕਿਉਂਕਿ ਇਹ ਬੀਜ ਦਾ ਭਰਾਵੋ ਫਰਕ ਆ। ਇਸ ਕਰਕੇ ਆਹ ਦੇਖ ਵੀ ਲਓ ਤੇ ਆਹ ਦੇਖੋ ਕਿੱਡਾ ਵੱਡਾ ਕੱਦ ਆ ਭਰਾਵੋ ਇਹਦਾ। ਇਹਨੂੰ ਵਾਢਾ ਲਾ ਲਿਆ ਸੀ ਨੇ। ਬਹੁਤ ਵਧੀਆ ਦਿਨਾਂ 'ਚ ਹੀ ਹੋਈ ਆ ਭਰਾਵੋ, ਡੇਢ ਮਹੀਨੇ 'ਚ ਮੱਕੀ ਦੇਖੋ ਐਡੀ ਵੱਡੀ ਮੱਕੀ ਹੋ ਗਈ ਜੀ। ਦੇਖੋ ਡੇਢ ਮਹੀਨੇ ਦੇ ਵਿੱਚ, ਅੱਜ ਇਹ ਮੱਕੀ ਬੀਜੀ ਨੂੰ ਡੇਢ ਮਹੀਨਾ ਹੋਇਆ ਜੀ ਤੇ ਪੂਰਾ ਮੇਰਾ ਮਤਲਬ ਕੱਲਾ ਸਿਰ ਸਿਰ ਦੀਂਹਦਾ ਹੈਗਾ। ਧੰਨਵਾਦ ਕਿਸਾਨ ਭਰਾਵੋ। ਤੇ ਇੱਧਰ ਆਪਣੀ ਹੈਗੀ 1844 ਮੱਕੀ। ਆਹ ਦੇਖੋ, ਇਹ 1844 ਮੱਕੀ ਹੈ ਜੀ। ਡੇਢ ਮਹੀਨੇ ਦੀ ਮਤਲਬ ਇਹਦੀ ਵੀ ਉਮਰ ਹੋ ਗਈ। ਆਹ ਦੇਖੋ, ਬੀਜੀ ਨੂੰ ਡੇਢ ਮਹੀਨਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।